ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪਣੇ ਚੈਨਲ Guru Nanak cloth house Maisar khana ਦੇ ਵਿੱਚ ਤੁਹਾਡਾ। ਅੱਜ ਆਪਾਂ ਤੁਹਾਡੇ ਵਾਸਤੇ ਦੁਪੱਟਿਆਂ ਦੀ ਨਵੀਂ ਕਲੈਕਸ਼ਨ ਲੈ ਕੇ ਆ ਗਏ। ਜਿਹੜੇ ਦੁਪੱਟੇ ਆਪਣੇ ਕੋਲੇ ਅੱਜ ਫੇਰ ਦੁਬਾਰਾ ਆਏ ਨੇ, ਆਪਣੇ ਕੋਲੇ ਪਹਿਲਾਂ ਵਾਲਾ ਦੁਪੱਟਾ ਸੀਗਾ ਜਿਹੜਾ ਸਾਰਾ ਸੋਲਡ ਆਊਟ ਹੋ ਗਿਆ ਤੇ ਤੁਹਾਡਾ ਬਹੁਤ ਜ਼ਿਆਦਾ ਪਿਆਰ ਮਿਲਿਆ। ਅੱਜ ਆਪਣੇ ਕੋਲੇ ਦੁਪੱਟਾ 2.5 ਮੀਟਰ ਵਾਲਾ ਆ ਗਿਆ, ਤੁਸੀਂ ਚੈੱਕ ਕਰ ਸਕਦੇ ਹੋ ਕਲੋਜ਼ ਤੋਂ। ਬਹੁਤ ਸੋਹਣਾ ਦੁਪੱਟਾ ਆਇਆ ਖੁੱਲੇ ਖੁੱਲੇ ਸਾਈਜ਼ ਦਾ। ਮੈਂ ਤੁਹਾਨੂੰ ਕਈ ਡਿਜ਼ਾਈਨ ਜਿਹੜੇ ਹੈਗੇ ਨੇ ਦੁਪੱਟਿਆਂ ਦੇ ਓਪਨ ਕਰਕੇ ਦਿਖਾਉਂਗੀ। ਆਹ ਲਓ ਜੀ, ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਲੰਬੇ ਆਏ। ਆਪਾਂ ਦੁਪੱਟਾ ਇਸ ਤੁਹਾਨੂੰ ਦੇਵਾਂਗੇ 2.5 ਮੀਟਰ ਦਾ ਦੁਪੱਟਾ ਪਿਓਰ ਕਾਟਨ ਦਾ, ਸਿਰਫ 150 ਦੇ ਦੋ ਦੁਪੱਟੇ ਦੇਵਾਂਗੇ। ਤੇ ਤੁਸੀਂ ਇਹਦੇ 'ਚ ਕਲਰ ਚੈੱਕ ਕਰੀ ਜਾਇਓ। ਜਿਹੜੇ ਜਿਹੜੇ ਭੈਣ ਭਰਾਵਾਂ ਨੇ ਐਤਕੀ ਤੁਸੀਂ ਘਰ ਵਾਸਤੇ ਦੁਪੱਟੇ ਮੰਗਾਉਣੇ ਆ, ਤੁਸੀਂ ਸਾਡੇ ਕੋਲੋਂ 10 ਦੁਪੱਟੇ ਮੰਗਾ ਸਕਦੇ ਹੋ। ਆਹ ਲਓ ਜੀ, ਕਲਰ ਡਿਜ਼ਾਈਨ ਦੁਪੱਟਿਆਂ ਦੇ ਦੇਖੀ ਜਾਓ, ਬਹੁਤ ਹੀ ਸੋਹਣੇ ਡਿਜ਼ਾਈਨ ਹੈ। ਤੇ ਆਹ ਲਓ ਜੀ ਤੁਸੀਂ, ਇੱਕ ਤੋਂ ਇੱਕ ਦੁਪੱਟਾ ਆਇਆ, ਦੁਪੱਟੇ ਬੜੇ ਸੋਹਣੇ ਆ, ਕਲਰ ਬੜੇ ਪਿਆਰੇ ਆ, ਸਰਦਾਰੀ ਲੁੱਕ ਦੇ ਵਿੱਚ ਦੁਪੱਟੇ ਆਏ ਆ। ਪਿਓਰ ਕਾਟਨ ਦਾ ਦੁਪੱਟਾ ਤੁਹਾਨੂੰ ਦੇਵਾਂਗੇ ਤੇ ਰੇਂਜ ਦੇਵਾਂਗੇ ਸਿਰਫ ਆਪਾਂ 150 ਦੇ ਦੋ, 150 ਦੇ ਦੋ, 150 ਦੇ ਦੋ। ਆਪਣੇ Guru Nanak cloth house Maisar khana, ਸਾਡਾ ਜਿਹੜਾ ਪਤਾ ਮੌੜ ਮੰਡੀ ਦੇ ਨਾਲ ਆਪਣਾ ਪਿੰਡ ਰਹਿ ਜਾਂਦਾ Maisar khana, ਬਠਿੰਡਾ ਮਾਨਸਾ ਰੋਡ ਤੇ ਸਾਡਾ ਪਿੰਡ ਹੈ। ਤੇ ਤੁਸੀਂ ਸਾਡੇ ਕੋਲੇ ਵਿਜ਼ਿਟ ਕਰਕੇ ਦੁਪੱਟਾ ਲੈ ਸਕਦੇ ਹੋ, ਤੁਸੀਂ ਸਾਡੇ ਕੋਲੋਂ ਆਨਲਾਈਨ ਦੁਪੱਟਾ ਮੰਗਾ ਸਕਦੇ ਹੋ। ਜਿਹੜਾ ਦੁਪੱਟਾ ਤੁਸੀਂ ਸਾਡੇ ਕੋਲੋਂ ਆਨਲਾਈਨ ਮੰਗਾਓਗੇ, ਤੁਸੀਂ ਸਾਡੇ ਕੋਲੇ 10 ਦੁਪੱਟਿਆਂ ਤੋਂ ਸ਼ੁਰੂਆਤ ਹੈ, 10 ਦੁਪੱਟੇ ਮੰਗਾ ਸਕਦੇ ਹੋ। ਆਹ ਲਓ ਜੀ, ਕਲਰ ਚੈੱਕ ਕਰੀ ਜਾਇਓ ਬਸ ਕੁਛ ਤੁਸੀਂ ਦਿਖਾਈਓ ਇਧਰੋਂ। ਆਹ ਲਓ ਜੀ, ਕਲਰ ਚੈੱਕ ਕਰੀ ਜਾਇਓ। ਅੱਜ ਜਿਹੜੇ ਦੁਪੱਟੇ ਆਪਣੇ ਕੋਲੇ ਆਏ ਨੇ, ਸਾਰੇ ਸਰਦਾਰੀ ਦੁਪੱਟੇ ਆਏ ਨੇ। ਸਿਰਫ ਤੁਹਾਨੂੰ 150 ਦੇ ਦੋ ਮਿਲਣਗੇ। ਪਿਓਰ ਕਾਟਨ ਦਾ, ਪਿਓਰ ਮਲ ਕਾਟਨ ਦਾ ਦੁਪੱਟਾ ਦਿਆਂਗੇ। ਤੁਸੀਂ ਫੀਲ ਦੇਖ ਲਓ, ਫੀਲਿੰਗ ਇਹਦੀ ਬਹੁਤ ਹੀ ਸੋਹਣੀ ਹੈ। ਤੇ ਸਾਈਜ਼ 2.5 ਮੀਟਰ ਦਾ ਦੁਪੱਟੇ ਦਾ, ਸਿਰਫ 150 ਦੇ ਦੋ ਦੁਪੱਟੇ। ਤੇ ਤੁਸੀਂ ਸਾਡੇ ਕੋਲੋਂ ਆਨਲਾਈਨ ਦੁਪੱਟਾ ਮੰਗਾ ਲਿਓ ਤੇ ਆਫਲਾਈਨ ਦੁਪੱਟਾ ਸਾਡੇ ਸਟੋਰ ਤੇ ਆ ਕੇ ਲੈ ਲਿਓ। ਤੇ ਸਾਡੇ ਕੋਲੇ ਹੁਣ 500 ਹੀ 500 ਦੁਪੱਟਾ ਆਇਆ, ਤੁਸੀਂ ਫਟਾਫਟ ਸਾਡੇ ਕੋਲੋਂ ਦੁਪੱਟਾ ਲੈ ਸਕਦੇ ਹੋ। ਆਹ ਲਓ ਜੀ, ਦੁਪੱਟਾ ਚੈੱਕ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਸੋਹਣਾ ਜਿਹਾ ਲਾਈਕ ਤੇ ਸੋਹਣਾ ਜਿਹਾ ਕਮੈਂਟ ਕਰਨਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ।